ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੀ ਠੀਕ ਠਾਕ ਹੋਵੋਗੇ ਸਭ। ਅਸੀਂ ਅੱਜ ਬਣਾਉਣੇ ਆ ਸਾਗ ਜੀ। ਸਾਗ 'ਚ ਪਾਵਾਂਗੇ ਅਸੀਂ ਬਾਥੂ, ਪਾਲਕ, ਮੇਥੇ, ਧਨੀਆ, ਮੇਥੀ। ਆਹ ਆਲੂ ਲਿਆਏ ਸੀ ਜੀ ਭੁਰਜੀ ਬਣਾਉਣ ਨੂੰ। ਇਹ ਅਸੀਂ ਭੁਰਜੀ ਬਣਾਵਾਂਗੇ ਅੱਡ, ਆਲੂ ਪਾ ਕੇ ਵਿੱਚ।
ਗੋਲੋ ਮੈਡਮ ਆ ਚੀਰ ਰਹੀ ਹੈ?
ਉਹ ਚੀਰਦੀ ਆ।
ਅੱਛਾ।
ਮੈਂ ਵਿੱਚ ਪਾਉਣੀ ਆ ਪਤੀਲੀ ਦੇ ਧੋ ਧੋ।
ਅੱਛਾ। ਗੁਰਮੀਤ ਹੈ ਨਹੀਂ ਅੱਜ ਘਰੇ?
ਗੁਰਮੀਤ ਅੱਜ ਹੈ ਹੀ ਉਹ ਵਿਆਹ ਤੇ ਜਾ ਰਹੀ ਆ।
ਵਿਆਹ ਤੇ ਗਈ।
ਅੱਛਾ।
ਸਾਗ ਬਾਹਲਾ ਸਵਾਦ ਬਣਦਾ ਹਨਾ?
ਸਾਗ ਦੇਖਿਓ ਖਾ ਕੇ ਫਿਰ। ਤੜਕਾ ਤੁੜਕਾ ਲਾ ਕੇ, ਗੰਢਾ, ਟਮਾਟਰ, ਹਰੀ ਮਿਰਚ, ਧਨੀਆ, ਲਸਣ ਪਾ ਕੇ ਸਾਰਾ ਕੁਛ ਫੇਰ ਬਣਾਵਾਂਗੇ। ਵਿੱਚ ਲਿਆ ਪਾਵਾਂਗੇ ਜੀ ਮੱਖਣੀ, ਬਾਜਰੇ ਦੀ ਰੋਟੀ ਵੀ ਲਾਹਾਂਗੇ ਸਾਗ ਨਾਲ, ਲੱਸੀ ਤੇ ਸਾਗ ਦਾ ਫਿਰ ਮਜ਼ਾ ਦੇਖਿਓ ਹਾਂ।
ਤੇ ਐਂਡ ਹੀ ਲੱਗ ਜੂਗਾ ਜੀ।
ਸਵਾਦ ਹੀ ਆਜੂ ਖਾਣ ਦਾ।
ਟਾਈਮ ਤਾਂ 3 ਵੱਜ ਗਏ।
ਤਿੰਨ ਕਿੱਥੇ ਵੱਜ ਗਏ?
ਮਸਾਂ ਬਣੂ 4 ਵਜੇ ਤੱਕ।
5 ਵਜੇ ਤੱਕ ਬਣੂਗਾ ਸਾਗ, ਰਿੱਝੂਗਾ। ਲੱਕੜਾਂ ਵੀ ਬਹੁਤ ਮੱਚਦੀਆਂ, ਬਾਲਣ।
ਇੱਕ ਤਾਂ ਟਾਈਮ ਬਾਹਲਾ ਲੱਗਦਾ ਹਨਾ ਇਹ ਤੇ।
ਹੋਰ। ਹਾਂ।